ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਵੇਰ ਦੇ 7:45 ਤੇ ਚਾਦਰਾਂ ਚੁੱਦਰਾਂ ਅੱਜ ਧੋ ਦਿੰਦੇ ਆ। ਮੈਂ ਕਿਹਾ ਗੱਦਿਆਂ ਦੇ ਕਵਰ ਵਗੈਰਾ ਇਹੀ ਰਹਿੰਦੇ ਆ ਬਸ, ਤੇ ਨਾਲੇ ਪਰਦੇ ਲਾਹ ਲੈਂਦੇ ਆ, ਇਹ ਧੋ ਲਾਂਗੇ। ਤੇ ਇਹਨਾਂ ਨੂੰ ਬੰਨ੍ਹ ਕੇ ਨਾ ਉਹ ਕਰਕੇ ਧੋਣੇ ਆ ਤੇ ਜਿਹੜੇ ਕਣੇ ਜਿਹੜੇ ਉਹਦੇ ਖਰਾਬ ਨਾ ਹੋਣ। ਤੇ ਬਾਕੀ ਇਹ ਚਾਦਰ ਦੇਖੂੰਗੀ, ਵਿਛਾ ਦੂੰਗੀ, ਕਿਉਂਕਿ ਗੱਦਿਆਂ ਦੇ ਕਵਰ ਵੀ ਧੋਣੇ, ਗੱਦੇ ਬਾਹਰ ਧੁੱਪੇ ਪਾ ਦੇਵਾਂਗੇ। ਤੇ ਇਹੀ ਆਪਣੇ ਇੱਦਾਂ ਦੇ ਕੰਮ ਰਹਿੰਦੇ ਆ ਥੋੜ੍ਹੇ ਬਹੁਤੇ। ਤੇ ਬਸ ਉੱਧਰਲਾ ਕਮਰਾ ਥੋੜ੍ਹਾ ਜਿਹਾ ਝਾੜਨ ਵਾਲਾ ਰਹਿੰਦਾ ਆ, ਤੇ ਬਾਕੀ ਸਫਾਈਆਂ ਆਪਣੀਆਂ ਉਹ ਹੋਈਆਂ ਹੀ ਆ। ਤੇ ਉੱਧਰਲੀ ਰਸੋਈ ਆ, ਜਿਹੜੀ ਰਸੋਈ ਆ, ਬਸ ਇਹ ਥੱਲਿਓਂ ਧੋ ਦੇਵਾਂਗੇ ਚੰਗੀ ਤਰ੍ਹਾਂ ਨਾਲ, ਸੈਲਫ ਤੇ ਵੀ ਥੱਲਿਓਂ। ਤੇ ਬਾਕੀ ਦੇਖਦੇ ਆ ਹੁਣ ਕਿੱਦਾਂ ਕਿੱਦਾਂ ਹੁੰਦੀ ਆ, ਤੇ ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਸਾਰੇ ਕੱਪੜੇ ਆਪਾਂ ਧੋ ਲਏ ਆ। ਤੇ ਦੋ ਆਹ ਤਾਂ ਜਿਹੜੇ ਆਪਣੇ ਹਨਾ ਸੀਗੇ ਧੋਣ ਵਾਲੇ ਕੱਪੜੇ ਉਹ, ਤੇ ਆਹ ਗੱਦਿਆਂ ਦੇ ਛਾੜ ਪਹਿਲਾਂ ਆਹ ਚੜਾਏ ਆ ਦੋ ਜਿਹੜੇ ਆ ਕੱਪੜੇ ਦੇ ਸੀਂ ਕੇ, ਫਿਰ ਆਹ ਰੈਡੀਮੇਡ ਲੈ ਕੇ ਇਹ ਚੜਾਏ ਆ। ਤੇ ਚਾਦਰ ਵੀ ਮੈਂ ਧੋਤੀ, ਮੈਂ ਕਿਹਾ ਚੱਲ ਇਹ ਵੀ ਜਦ ਤੱਕ ਗੱਦੇ ਗੁੱਦੇ ਰੱਖਣੇ ਇਹ ਵੀ ਸੁੱਕ ਜੂਗੇ, ਇਹੀ ਵਿਛਾ ਦੇਣੀ ਆ ਫਿਰ। ਤੇ ਉਹ ਸਮਰ ਦੇ ਥੱਲੇ ਵਿਛਾਈ ਦੀ ਆ ਵੈਸੇ, ਉਹ ਵੀ ਧੋਤੀ ਆ। ਤੇ ਇੱਧਰ ਸਾਰੇ ਸਿਰਹਾਣੇ ਸਰੂਣੇ ਤੇ ਗੱਦੇ ਆਪਾਂ ਧੁੱਪੇ ਪਾਏ ਹੋ ਆ ਸੁੱਕਣੇ। ਤੇ ਹੁਣ ਮੈਂ ਕੱਢ ਕੇ ਲਿਆਈ ਆ ਸਮਰ ਦੇ ਮੋਟੇ ਕੱਪੜੇ, ਤੇ ਸਾਡੇ ਵੀ ਸ਼ਾਇਦ ਉਹਦੇ ਵਿੱਚ ਹੋਣ ਟੋਪੀਆਂ ਟੂਪੀਆਂ ਜਿਹੜੀਆਂ ਉਹ ਗਰਮ ਹਨਾ, ਤੇ ਉਹ ਦੇਖਦੀ ਆ ਮੈਂ ਇੱਥੇ ਪਾ ਦਿੰਦੀ ਆ ਇਹ ਸੁੱਕਣੇ, ਤੇ ਕੱਢ ਕੇ ਦੇਖਦੇ ਆ, ਮਤਲਬ ਇੱਥੇ ਮੈਂ ਰੱਖ ਕੇ ਦੇਖਦੀ ਆ, ਤੇ ਫਿਰ ਆਪਾਂ ਨਾ ਇੱਕ ਵਾਰ ਧੋ ਲਵਾਂਗੇ ਇਹਨਾਂ ਨੂੰ, ਕੱਪੜਿਆਂ ਨੂੰ।
ਲਓ ਜੀ, ਰਸੋਈ ਵੀ ਆਪਾਂ ਸਾਰੀ ਸਾਫ਼ ਕਰ ਦਿੱਤੀ ਆ, ਭਾਂਡੇ ਵਗੈਰਾ ਧੋ ਤੇ ਸਿੰਕ ਵੀ ਚਮਕਾ ਤਾ ਐਨ। ਤੇ ਇੱਧਰ ਮੈਂ ਆਹ ਤਾਕੀ ਜੀ ਸਾਫ਼ ਕੀਤੀ ਸੀਗੀ, ਇੱਥੇ ਵੀ ਪੋਚਾ ਵਗੈਰਾ ਜਿਹਾ ਫੇਰਿਆ ਚੰਗੀ ਤਰ੍ਹਾਂ ਨਾ, ਤੇ ਡੱਬੇ ਵਗੈਰਾ ਸਾਫ਼ ਜਿਹੇ ਥੋੜ੍ਹੇ ਜਿਹੇ ਕਰਕੇ ਰੱਖ ਦਿੱਤੇ। ਤੇ ਉੱਪਰੋਂ ਤਾਂ ਮੈਂ ਹੈ ਨਾ ਇੱਧਰੋਂ ਕੀਤੀ ਸੀਗੀ ਸਫਾਈ, ਤੇ ਜੇ ਉਹ ਕੀਤਾ ਫਿਰ ਮੈਂ ਇੱਦੀ ਦੇਖ ਲੂੰਗੀ, ਜੇ ਝਾੜਨਾ ਹੋਇਆ ਤੇ ਹੋਰ ਕਰ ਲੂੰਗੀ। ਸਾਰੇ ਜਾਲੇ ਵਗੈਰਾ ਵੀ ਆਪਾਂ ਲਾਏ ਹੋਏ ਆ, ਤੇ ਬਸ ਨਾ ਸੈਲਫ ਤੇ ਥੱਲਿਓਂ ਇਹ ਫਰਸ਼ ਆਪਾਂ ਧੋਵਾਂਗੇ। ਉਹ ਹੁਣ ਮੈਂ ਕਿਹਾ ਦੋ ਚਾਰ ਦਿਨ ਅੱਟ ਕੇ ਧੋਂਦੇ ਆ। ਤੇ ਇੱਧਰ ਸਮਨ ਲਈ ਹੁਣ ਮੈਂ ਕੰਬਲ ਜਿਹਾ ਰੱਖਿਆ ਸੀਗਾ, ਮੈਂ ਕਿਹਾ ਚੱਲ ਬਹਿ ਜਾਊਂਗਾ, ਤੇ ਇਹ ਵੀ ਮੈਂ ਸਾਫ਼ ਕਰ ਦਿੱਤਾ ਬੈੱਡ। ਤੇ ਇੱਧਰ ਇਹਨੇ ਕੱਪੜੇ ਹੈ ਨਾ ਨਵੇਂ ਆ ਜਿਹੜੇ ਕੱਢੀ ਜਾਨੀ, ਵਿੱਚੋਂ ਕੋਈ ਜਿਹੜੇ ਪਸੰਦ ਆਉਂਦੇ ਕਹਿੰਦਾ ਪਾ ਦੇ ਮੇਰੇ। ਆਹ ਪੈਂਟ ਜੀ ਪਾ ਕੇ ਹਟਿਆ ਆ, ਤੇ ਹੁਣ ਕਹਿੰਦਾ ਜਰਾਬਾਂ ਪਾ ਦੇ ਮੇਰੇ। ਲੈ ਤਾਂ ਆ ਕਿਹਦੇ ਕੱਪੜੇ ਆ ਇੰਨੇ ਬੜੇ? ਤੇਰੇ ਆ? ਸਤਿ ਸ਼੍ਰੀ ਅਕਾਲ ਬੋਲੋ ਫੇ ਇੱਧਰ ਨੂੰ ਮੂੰਹ ਕਰਕੇ। ਪੈਂਟ ਢਿੱਲੀ ਆ ਤੇ ਡਿੱਗਣ ਲੱਗੀ। ਖੁੱਲੀ ਆ ਪੈਂਟ ਇਹਦੀ ਪਲਾਸਟਿਕ ਜੀ। ਮੋਟੀਆਂ ਬਹੁਤ ਆ ਜਰਾਬਾਂ ਇਹ। ਲੈ। ਟਾਈਮ ਹੋ ਗਿਆ ਜੀ, 10:30 ਹੋ ਗਏ। ਹਾਂਜੀ ਜੀ, ਟਾਈਮ 11:15 ਹੋ ਗਏ। ਤਾਂ ਸਮਰ ਦੇ ਪਾਪਾ ਨੇ ਕੁਛ ਮੰਗਾਇਆ ਸੀਗਾ, ਉਹ ਆ ਗਿਆ ਪਾਰਸਲ ਆਪਣਾ। ਤੇ ਇਹ ਨਹੀਂ ਮੰਗਾਇਆ ਆ, ਪਤਾ ਨਹੀਂ ਕਾਹਤੋਂ ਮੰਗਾਇਆ, ਇਹ ਨਹੀਂ ਕਿਤੇ ਲਿਖਿਆ ਨਹੀਂ ਹੈਗਾ। ਪਤਾ ਨਹੀਂ Meesho ਤੋਂ ਮੰਗਾਇਆ ਆ, ਪਤਾ ਨਹੀਂ ਫਲਿੱਪਕਾਰਟ ਤੋਂ ਮੰਗਾਇਆ ਆ। ਤੇ ਆਪਾਂ ਖੋਲ ਕੇ ਦੇਖਦੇ ਹਾਂ। ਮੈਂ ਤੁਹਾਨੂੰ ਦਿਖਾਉਂਦੇ ਆ। ਇੱਧਰ ਹੋ ਜਾ ਪੁੱਤ। ਇਹ ਨਾ ਮੈਨੂੰ ਲੱਗਦਾ ਚੌਪਿੰਗ ਬੋਰਡ ਜਿਹਾ ਜਿਹੜਾ ਹੁੰਦਾ ਉਹ ਮੰਗਾਇਆ ਆ। ਉਹ ਆ। ਇਹੀ ਆ।
ਇਹ ਪੁੱਤ ਸਬਜ਼ੀਆਂ ਕੱਟਣ ਵਾਲਾ ਆ, ਸਬਜ਼ੀਆਂ ਕੱਟਣ ਨੂੰ ਆ। ਉਹਨਾਂ ਨੂੰ ਬਹੁਤ ਸ਼ੌਂਕ ਆ ਸਮਰ ਦੇ ਪਾਪਾ ਨੂੰ। ਬਾਹਰ ਇਹ ਕਹਿੰਦੇ ਅਸੀਂ ਇੱਦਾਂ ਕੱਟਦੇ ਹੁੰਦੇ ਸੀ ਨਾ, ਤੇ ਹੁਣ ਬਾਜ ਵੇਲੇ ਕਹਿ ਦਿੰਦੇ ਆ ਉਹ ਹੋਵੇ ਮੈਂ ਤੈਨੂੰ ਉੱਦਾਂ ਕੱਟ ਕੇ ਮੈਂ ਦੇ ਦੇਵਾਂ ਚੀਜ਼, ਪਿਆਜ਼ ਵਗੈਰਾ ਲਸਣ ਹੋ ਗਿਆ ਤਾਂ ਬਰੀਕ ਬਰੀਕ ਬਹੁਤ ਸੋਹਣਾ ਕੱਟ ਦਿੰਦੇ ਆ ਇਹ। ਤੇ ਆਹ ਹੈਗਾ ਐਡਾ ਕਾਦੀ, ਬਹੁਤ ਵਧੀਆ ਕੁਆਲਿਟੀ ਵਧੀਆ ਆ ਤੇ ਸਾਈਜ਼ ਵੀ ਠੀਕ ਆ, ਨਾ ਵਾਲਾ ਵੱਡਾ ਆ ਤੇ ਨਾ ਛੋਟਾ ਆ। ਤੇ ਆਹ ਉਹਨੇ ਮੰਗਾਇਆ ਆ, ਇਹ ਹੈਗੀ ਆ ਜੀ ਕਰਦਾ ਪ੍ਰਿੰਟਡ ਜੀਆਂ ਆ ਇਹ। ਕਰਦਾਂ ਦੀ ਕੁਆਲਿਟੀ ਵੀ ਵਧੀਆ ਆ। ਤੇ ਕੋਈ ਤਿੱਖੀਆਂ ਆ, ਇਹਨਾਂ ਤਿੰਨ ਕਰਦਾਂ ਮਿਲੀਆਂ ਆ। ਨਾ ਕਰ। ਆ ਚਿਕਨ ਵਗੈਰਾ ਵੱਢਣ ਨੂੰ, ਮਤਲਬ ਕੱਟਣ ਨੂੰ ਸਹੀ ਆ ਤੇ ਆਹ ਚੌਪਿੰਗ ਕਰਨ ਲਈ ਬਹੁਤ ਵਧੀਆ, ਕੁਆਲਿਟੀ ਵੀ ਗੁੱਡ ਆ, ਵਧੀਆ। ਤਿੱਖੀ ਬਹੁਤ ਆ, ਮੈਨੂੰ ਲੱਗਦਾ ਮੇਰੇ ਲੱਗ ਗਈ ਆ। ਉਹ ਤਾਂ ਤਿੱਖੀਆਂ ਬਹੁਤ, ਲਿਓ ਰੱਖ ਦਈਏ, ਪਾਪਾ ਨੇ ਕੁੱਟਣਾ ਤੈਨੂੰ ਫੇਰ। ਇਹਦਾ ਕਿੱਥੇ ਆ ਛੋਟਾ ਜਿਹਾ ਚੁੱਪੂ ਜਿਹਾ? ਲਓ ਜੀ। ਵਧੀਆ ਆਪਾਂ ਰੱਖ ਦਿੰਦੇ ਹਾਂ ਤੇ ਸਮਰ ਦੇ ਪਾਪਾ ਆ ਕੇ ਫਿਰ ਦੇਖ ਲੈਣਗੇ ਨਾ। ਇਹਦਾ ਪ੍ਰਾਈਸ ਹੈਗਾ ਆ ਜੀ 280 ਰੁਪਏ ਦੀ ਆ, 280 ਦਾ। ਨਾ ਪੁੱਤ, ਨਾ ਕਰੋ। ਬਹੁਤ ਵਧੀਆ। ਜਿੱਦਾਂ ਹੁਣ ਅਸੀਂ ਨਾ ਇੱਥੇ ਮੇਲਿਆਂ ਵਗੈਰਾ 'ਚ ਪੁੱਛਿਆ ਸੀ, ਮੇਲਿਆਂ ਤੇ ਜਦੋਂ ਆਪਾਂ ਹੁੰਦੇ ਆ ਨਾ ਉੱਥੇ ਵੀ, ਤੇ ਉੱਥੇ ਸਿਰਫ ਆਹ ਕੱਲਾ ਹੀ ਜਿਹੜਾ ਆ 200 ਰੁਪਏ ਦਾ ਦਿੰਦੇ ਆ, ਕੱਲਾ ਹੀ 200-250 ਦਾ ਕੱਲਾ ਹੀ ਦਿੰਦੇ ਆ। ਤੇ ਨਾਲ ਇਹਦੇ ਆ ਮਿਲਦੀਆਂ ਆ ਕਰਦਾਂ ਜੀਆਂ, ਚਾਕੂ, ਚਾਕੂ, ਚਾਕੂ।
ਮਹਿੰਗੇ ਆ ਹਨਾ?
ਆ ਟੁੱਟਿਆ ਦੀਵਾ ਆ ਵੀ।
ਉਹ ਪਿੰਡ 'ਚ ਵੀ 3 ਦਿਨ ਹੋ ਗਏ ਵੇਚਦੀ ਨੂੰ।
ਉਹ ਤਾਂ ਗੱਲ ਠੀਕ ਆ, ਪਰ ਹੁਣ
ਕਿੰਨੇ ਆ?
ਦੋ ਦਰਜਨ
ਦੋ ਦਰਜਨ ਨਾ ਕੀ ਕਰਨੇ ਆ, ਬਹੁਤ ਆ ਫਿਰ।
ਥੋੜੇ ਨੇ।
ਨੌ ਨੌ ਬਹੁਤ ਆ, ਦੋ ਦਰਜਨ।
ਇੱਕ ਵਾਲਾ ਹੋਰ।
ਨਹੀਂ ਨਹੀਂ।
ਫੇਰ ਲੱਭੂਗੀ।
ਨਹੀਂ, ਕੋਈ ਨਹੀਂ, ਅਸੀਂ ਨਹੀਂ ਇੰਨੇ ਲਾਈ ਦੇ।
50 ਦਾ ਲਾ ਦੋਨਾਂ ਦੇ ਹਨਾ, ਦੋ ਦਰਜਨਾਂ ਦੇ।
ਆਹੋ, 25 ਰੁਪਈਏ ਲਾ ਲਾ, 30 ਰੁਪਈਏ। ਹੁਣ ਇੱਥੇ 20 ਰੁਪਈਏ ਹੱਟੀਆ ਮਿਲ ਜਾਂਦੇ ਆ। ਉਹ ਤਾਂ ਚੱਲ ਹੁਣ ਆਈਆਂ।
ਹਾਂਜੀ ਜੀ, ਟਾਈਮ ਹੋ ਗਿਆ ਆ 2:45 ਤੇ ਆਪਾਂ ਚੜਾ ਦਈਏ ਕਵਰ ਵਗੈਰਾ, ਚੱਦਰ ਚੁੱਦਰ ਵਿਛਾ ਲਈਏ। ਸਮਰ ਸੁੱਤਾ ਸੀਗਾ ਪਹਿਲਾਂ ਤੇ ਕਦੋਂ ਦਾ ਹੀ ਉੱਠਿਆ ਆ ਇਹ। ਹਾਂਜੀ, ਲਓ ਜੀ, ਇੱਥੇ ਆਪਾਂ ਪਹਿਲਾਂ ਜਿਹੜੇ ਆਪਾਂ ਸੀਨ ਕੇ ਕਵਰ ਬਣਾਏ ਆ, ਉਹ ਸੀਨ ਉਹ ਚੜਾ ਦੇਵਾਂਗੇ ਉੱਪਰ ਤੇ ਫਿਰ ਇਹਨੂੰ ਮੂਹਰਿਓਂ ਸੀਣਾ ਪੈਣਾ ਆ। ਤੇ ਬਾਕੀ ਚਲੋ ਇਹ ਆ ਹਨਾ, ਆਪਣੇ ਸਾਰੇ ਗੱਦਿਆਂ ਵਗੈਰਾ ਦੇ ਕਵਰ ਵਗੈਰਾ ਧੋ ਹੋ ਗਏ ਤੇ ਮੈਂ ਹਨਾ ਪਰਦੇ ਵਗੈਰਾ ਨਹੀਂ ਧੋਤੇ ਸੀਗੇ ਪਰਦੇ, ਤੇ ਮੈਂ ਕਿਹਾ ਸੋਫਿਆਂ ਦੇ ਕਵਰ ਚੱਲ ਕੱਲ੍ਹ ਧੋ ਲਾਂਗੇ ਦੂਜੇ ਦਿਨ। ਤੇ ਤਾਂ ਕਰਕੇ ਫਿਰ ਮੈਂ ਕਿਹਾ ਬਈ ਫਿਰ ਪਾਣੀ ਦਾ ਵੀ ਦੇਖਣਾ ਹੁੰਦਾ ਹਨਾ, ਤਾਂ ਕਰਕੇ ਫਿਰ ਮੈਂ ਗੱਦਿਆਂ ਵਗੈਰਾ ਦੇ ਆਹੀ ਕਵਰ ਕੁਵਰ ਹੀ ਧੋ ਲਏ ਸੀਗੇ, ਚਾਦਰ ਧੋ ਲਈ। ਤੇ ਬਾਕੀ ਹੋਰ ਜਿਹੜੇ ਕੱਪੜੇ ਸਾਡੇ ਸੀਗੇ ਲਾਏ, ਉਹ ਕੱਪੜੇ ਸਮਰ ਦੇ ਉਹ ਵਾਲੇ ਗੰਦੇ ਜਿਹੜੇ ਸੀ ਉਹ ਧੋ ਲਏ। ਤੇ ਬਾਕੀ ਮੈਂ ਕਿਹਾ ਹੌਲੀ ਹੌਲੀ ਕਰਕੇ ਨਾ ਰੋਜ਼ ਹੀ ਆਪਾਂ ਇੱਦਾਂ ਦੀਆਂ ਚੀਜ਼ਾਂ ਵੀ ਨਾਲ ਨਾਲ ਧੋਈ ਜਾਂਦੇ ਹਾਂ। ਤੇ ਇੱਥੇ ਹੁਣ ਮੈਂ ਫਟਾਫਟ ਜਿਹੜਾ ਆ ਉਹ ਸੂਈ ਦੇ ਨਾਲ ਹਨਾ ਸੀ ਲੂੰਗੀ ਇਹਨਾਂ ਨੂੰ, ਤੇ ਫਿਰ ਇੱਕ ਜਿਹੜਾ ਇਹਨਾਂ ਦੇ ਉੱਪਰ ਚੜਾਉਣਾ ਆ ਕਵਰ, ਉਹ ਚੜਾ ਕੇ ਤਾਂ ਫਿਰ ਆਪਾਂ ਚਾਦਰ ਵਗੈਰਾ ਜਿਹੜਾ ਆ ਉਹ ਵਿਛਾਵਾਂਗੇ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਚੱਦਰ ਆਪਾਂ ਵਿਛਾ ਦਿੱਤੀ, ਵਗੈਰਾ ਚੜਾ ਦਿੱਤੇ ਆ। ਤੇ ਇੱਕ ਤਾਂ ਕਵਰ ਦੀ ਜੈਪ ਲੱਗ ਜਾਂਦੀ ਆ ਨਾ, ਤੇ ਦੂਜੇ ਜਿਹੜੇ ਥੱਲੇ ਵਾਲੇ ਉਹ ਤਾਂ ਸੀਣੇ ਹੀ ਪੈਂਦੇ ਆ ਨਾ ਸੂਈ ਦੇ ਨਾਲ। ਤੇ ਫਿਰ ਜਿਹੜੇ ਉੱਪਰ ਇਹਦੇ ਚੜਾਏ ਰੈਡੀਮੇਡ ਲੈ ਕੇ, ਉਹਦੀ ਇੱਕ ਜੈਪ ਠੀਕ ਆ, ਉਹ ਲੱਗ ਜਾਂਦੀ ਆ, ਤੇ ਦੂਜੀ ਜਿਹੜੀ ਉਹ ਖਰਾਬ ਹੋਈ, ਉਹ ਵੀ ਸਾਰੀ ਸੂਈ ਨਾਲ ਸੀਣਾ ਪੈਂਦਾ। ਬਹੁਤ ਟਾਈਮ ਲੱਗ ਗਿਆ ਮੈਨੂੰ। ਤੇ ਟਾਈਮ 5 ਵੱਜ ਗਏ ਤੇ ਕੱਪੜੇ ਮੈਂ ਲਾਹ ਕੇ ਰੱਖ ਲਏ, ਹਜੇ ਮੈਂ ਤੈਹਾਂ ਨਹੀਂ ਲਾਉਂਗੀ। ਤੇ ਬਾਕੀ ਇੱਧਰ ਪੈਂਟ ਰਹਿੰਦੀ ਆ ਵੀ ਮੈਂ ਲਿਫਾਫੇ 'ਚ ਹੀ ਪਾ ਤੇ ਹਜੇ, ਕਿਉਂਕਿ ਇਹ ਨਹੀਂ ਪੈਣੇ ਹੈਗੇ। ਉਹੀ ਦੋ ਹੀ ਕੋਟੀਆਂ ਮੈਂ ਕੱਢੀਆਂ ਆ। ਤੇ ਵੈਸੇ ਇਹ ਆ ਵੀ ਦੇਖਦੀ ਆ ਜਦੋਂ ਮੇਰਾ ਹੈ ਨਾ ਟਾਈਮ ਜਿਹਾ ਲੱਗਾ ਤੇ ਮੈਂ ਕੱਪੜੇ ਵਾਲੇ ਜਿਹੜੇ ਸਮਰ ਦੇ ਆ ਨਾ, ਉਹ ਸਾਰੇ ਧੋਣੇ ਆ ਸਰਫ ਦੇ ਵਿੱਚ, ਕਿਉਂਕਿ ਫਿਰ ਮਿੱਟੀ ਘੱਟਾ ਬਹੁਤ ਗਿਆ ਹੁੰਦਾ ਹਨਾ, ਤਾਂ ਕਰਕੇ ਪਈ ਜਾਂਦਾ ਆ ਉਹਦੇ ਵਿੱਚ ਵੀ, ਬੈੱਡਾਂ 'ਚ ਵੀ ਚਲੇ ਹੀ ਜਾਂਦਾ, ਬੈੱਡ 'ਚ ਰੱਖਿਓ ਸੀਗੇ ਇਹ। ਤੇ ਬਾਕੀ ਹੁਣ ਆਪਾਂ ਬਣਾਉਣੇ ਆ, ਦੇਖਦੇ ਆ, ਜਾਂ ਤਾਂ ਫੁੱਲ ਬੜੀਆਂ ਬਣਾਉਣੀਆਂ ਆ ਤਾਂ ਜਾਂ ਫਿਰ ਬੈਂਗਣ ਬਣਾਉਣੇ ਆ, ਤੇ ਦੇਖਦੇ ਆ ਕੀ ਬਣਦਾ ਆ। ਬੈਂਗਣ ਵੀ ਹੈਗੇ ਆ, ਮੰਮੀ ਗਏ ਆ ਲੈਣ ਫੁੱਲ ਬੜੀਆਂ, ਕਿਉਂਕਿ ਇਹਨਾਂ ਨਾਲ ਫਿਰ ਸਾਡੇ ਸਵੇਰ ਨੂੰ ਸਰਨਾ ਨਹੀਂ ਹੈਗਾ, ਤਾਂ ਕਰਕੇ। ਤੇ ਦੋ ਕੁ ਭਾਂਡੇ ਆ, ਇਹ ਮੈਂ ਧੋਂਦੀ ਆ ਤੇ ਧੋ ਕੇ ਫਿਰ ਸਬਜ਼ੀ ਸੁਬਜ਼ੀ ਦੁਆਲੇ ਲੱਗਦੇ ਆ। ਤੇ ਰੋਟੀ ਤੇ ਸਬਜ਼ੀ ਆਪਣੀ ਰਹਿ ਗਈ ਆ ਬਸ। ਕੱਪੜੇ ਵਗੈਰਾ ਲਾਹ ਕੇ ਰੱਖ ਲਏ, ਚਾਦਰ ਵੀ ਵਿਛਾ ਦਿੱਤੀ ਆ ਤੇ ਬਸ ਹੁਣ ਰੋਟੀ ਪਾਣੀ ਦਾ ਕੰਮ ਕਰਦੇ ਆ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਬਾਹਰ ਇਦਾਂ ਕੱਢਦੇ।
ਬਹੁਤ ਤਿੱਖੀ ਆ ਪਰ।
ਬਣੀਆਂ ਤਾਂ ਹੈ ਨਹੀਂ ਉੱਤੇ ਇਹਦੇ ਲਕੀਰਾਂ।
ਕੀ? ਉਹ ਹੌਲੀ ਹੌਲੀ ਬਣੀਆਂ ਹੋਣੀਆਂ, ਇੱਕ ਵਾਰੀ ਚ ਥੋੜੀ ਬਣੀਆਂ।
ਸਮਰ ਦੇ ਪਾਪਾ ਨੂੰ ਆਉਂਦਾ ਹੈ ਨਾ, ਬਾਹਰ ਜਦੋਂ ਹੁੰਦੇ ਸੀ ਇਦਾਂ ਕੱਟ ਦਿੰਦੇ ਆ। ਮਿਰਚਾਂ ਵਾਲੇ ਹੱਥ ਧੋ ਲਿਓ। ਤੋੜ ਕੇ ਗੂੜ੍ਹਾ ਪਿਆਰ ਚਲੇ ਗਏ।
ਜ਼ਿਆਦੇ ਨਹੀਂ ਪਿਆਜ਼।
ਇੱਕੋ ਹੀ।
ਹਾਂਜੀ, ਲਓ ਜੀ, ਟਾਈਮ 8:45 ਹੋ ਗਏ ਤੇ ਆਪਾਂ ਸਬਜ਼ੀ ਸੁਬਜੀ ਵਗੈਰਾ ਬਣਾਉਂਦਿਆਂ ਦੀ ਕੋਈ ਵੀ ਕਲਿੱਪ ਨਹੀਂ ਲਈ ਹੈਗੀ, ਰੋਟੀ ਵੀ, ਤੇ ਥੋੜ੍ਹਾ ਹਨੇਰਾ ਹੀ ਹੋ ਗਿਆ ਸੀਗਾ ਮੈਨੂੰ। ਤੇ ਸਬਜ਼ੀ ਸੁਬਜੀ ਵੀ, ਸਬਜ਼ੀ ਮੰਮੀ ਨੇ ਕੱਟਤੀ, ਫਿਰ ਮੈਂ ਪਿਆਜ਼ ਪਿਊਜ਼ ਕੱਟੇ, ਲਸਣ ਥੋੜ੍ਹਾ ਜਿਹਾ ਛਿੱਲਣ ਨੂੰ ਟਾਈਮ ਲੱਗ ਜਾਂਦਾ, ਬਰੀਕ ਬਹੁਤ ਆ, ਤੇ ਫਿਰ ਤਾਂ ਕਰਕੇ ਨਾ ਥੋੜ੍ਹਾ ਹਨੇਰਾ ਜਿਹਾ ਹੀ ਹੋ ਗਿਆ ਸਾਨੂੰ। ਤੇ ਬਾਕੀ ਖਾ ਕੇ ਹਟੇ ਸੀਗੇ ਰੋਟੀ, ਹੁਣ ਭਾਂਡੇ ਵਗੈਰਾ ਧੋ ਲਏ ਆ ਸਾਰੇ ਤੇ ਸਮਰ ਵੀ ਇੱਧਰ ਸੌਂ ਗਿਆ ਆ। ਤੇ ਇਹ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਤੇ ਹਾਈਪ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ, ਬਾਏ ਬਾਏ।